100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਉਹ ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 5-500 ਦਾ। Matu Shree Dastar, ਬਾਘੇ ਪੁਰਾਣੇ ਆ ਜਾਓ। 5 ਦਿਨ ਦੀ ਲੱਗੀ ਸੇਲ 8 ਜੁਲਾਈ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ।
ਉਹ ਕਢਾਈ ਵਾਲੇ ਸੂਟ, ਉਹ ਵਰਕ ਵਾਲੇ ਸੂਟ 5-500, 6-600 ਬਾਜ਼ਾਰਾਂ 'ਚ, ਇੱਥੇ 500 ਰੁਪਏ ਦੇ 5 ਸੂਟ।
ਦੁਪੱਟਿਆਂ ਦੇ ਨਾਲ 200 ਰੁਪਏ। ਰੇਟ ਦੇਖੋ, ਲਿਖ ਲਿਖ ਕੇ ਲਾਤਾ ਜੀ, ਲਿਖ ਲਿਖ ਕੇ ਲਾਤਾ।
ਕੈਮਰੇ ਵਾਲੇ ਵੀਰੇ, ਕਢਾਈ ਤੇ ਪਿਆ ਤੇ ਫੋਕਸ ਆ ਦੁਪੱਟੇ ਨਾਲ। ਬਾਜ਼ਾਰਾਂ 'ਚ ਰੇਟ 500, ਇੱਥੇ 500 ਰੁਪਏ ਦੇ ਦੋ ਸੂਟ ਹੈ, ਦੋ ਸੂਟ।
ਉਹ ਰੈਡੀਮੇਡ ਸੂਟ, ਕਢਾਈਆਂ ਕੱਢੇ, ਪਲਾਜੋ ਸੂਟ, ਨਾਰਾ ਕੱਟ ਸੂਟ, ਉਹ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਇੱਕ, 900 ਰੁਪਏ ਦਾ ਇੱਕ। ਸਾਡੇ ਕੋਲ ਆ ਜਾਓ, 8-800 ਵਾਲੇ, 9-900 ਵਾਲੇ ਰੈਡੀਮੇਡ ਲੈ ਜਾਓ 250 ਰੁਪਏ।
ਜਾਮ ਕਾਟਨ ਦਾ ਸੂਟ ਬਾਜ਼ਾਰ 'ਚ 1000 ਰੁਪਏ ਦਾ ਇੱਕ, ਇੱਥੇ ਮਿਲਨੇ 1000 ਰੁਪਏ ਦੇ ਦੋ ਕਾਟਨ ਦੁਪੱਟਿਆਂ ਨਾਲ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਇੱਕ ਤਾਂ ਅਸੀਂ ਦੇ ਰਹੇ ਹਾਂ ਸਸਤਾ ਕੱਪੜਾ, ਦੂਜਾ ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਚਾਰੇ ਪਾਸੇ ਕੈਮਰਾ ਘੁਮਾ ਦਿਓ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਦੇਖੋ ਠਾਠਾ ਮਾਰਦਾ ਇਕੱਠ, ਬਹੁਤ ਦੂਰੋਂ ਦੂਰੋਂ ਲੋਕ ਆ ਗਏ ਆ। ਖੱਬੇ ਹੱਥ ਦੇਖੋ ਕਿੰਨਾ ਰਸ਼, ਸੱਜੇ ਹੱਥ ਦੇਖੋ, ਸਾਹਮਣੇ ਦੇਖੋ, ਪਿੱਛੇ ਦੇਖੋ, ਚਾਰੇ ਹੀ ਪਾਸੇ ਲੋਕਾਂ ਦਾ ਰਸ਼ ਪੈ ਗਿਆ।
ਆਹ ਚੈੱਕ ਕਰੋ ਫਰੰਟ, ਆਹ ਚੈੱਕ ਕਰੋ ਬੈਕ ਦੇ ਨਾਲ ਦੁਪੱਟਾ ਲੱਗਿਆ ਪਿਓਰ ਦਾ। ਬਾਜ਼ਾਰ 'ਚ 1500 ਰੁਪਏ ਦਾ, ਇੱਥੇ 1500 ਦੇ ਦੋ।
ਉਹ ਆਹ ਦੇਖੋ, ਜਿਨ੍ਹਾਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ ਜਾ ਕੇ ਤੁਸੀਂ ਲੈਂਦੇ ਹੋ 50-50 ਹਜ਼ਾਰ ਦਾ, ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ ਸਿਰਫ 15,000 ਚ ਲੈ ਜਾਓ। ਓਏ ਆਹ ਵੀ ਦੇਖੋ, ਉਹ ਰਾਣੀਆਂ ਮਹਾਰਾਣੀਆਂ ਵਾਲੇ, ਉਹ ਕਢਾਈਆਂ ਵਾਲੇ ਸੂਟ ਦੁਪੱਟੇ ਨਾਲ ਬਾਜ਼ਾਰ 'ਚ 2500 ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ 850 ਦਾ ਸੂਟ।
ਕਰੇਬ ਦਾ ਸੂਟ ਹੈ, ਘੇਰੇ ਤੇ ਕੰਮ, ਗਲੇ ਤੇ ਕੰਮ, ਬਾਜ਼ਾਰ 'ਚ 3000 ਰੁਪਏ ਦਾ ਇੱਕ ਸੂਟ, ਇੱਥੇ 1000।
ਸੂਟ ਕਹਿੰਦਾ ਮੈਂ ਸੋਹਣਾ ਆ, ਉਹ ਦੁਪੱਟਾ ਕਹਿੰਦਾ ਮੈਂ ਸੋਹਣਾ ਆ, ਸੋਹਣੇ ਦੋਨੇ ਬਹੁਤ ਆ, ਜਿਹੜਾ ਪਾਲੂ ਉਹ ਉਦੋਂ ਵੱਧ ਸੋਹਣਾ ਆ। 5000 ਵਾਲਾ ਸੂਟ 1800 ਰੁਪਏ ਦਾ ਕਰਤਾ, ਲੈ ਜਾਓ।
ਚੀਜ਼ਾਂ ਵਧੀਆ, ਰੇਟ ਘੱਟ ਹੈ, ਤੇ ਕਿਉਂ ਨਾ ਇਸ ਵਾਰ ਜੇ ਕਿਸੇ ਦੇ ਵਿਆਹ ਤੇ ਜਾਣਾ, ਸੂਟ ਪਾਏ ਹੁਣ ਜਮਾਂ ਨਵੇਂ, ਤੇ ਨਾਲੇ ਜੇ ਕਿਸੇ ਨੂੰ ਸੂਟ ਗਿਫਟ ਦਿੱਤਾ ਹੋਵੇ ਉਹ ਵੀ ਯਾਦ ਕਰੇ ਵੀ ਮੈਨੂੰ ਸੂਟ ਬਹੁਤ ਸੋਹਣਾ ਦਿੱਤਾ ਵਾ। ਦੇਖੋ ਦਾਜਵਰੀ ਦਾ ਕੱਪੜਾ ਲੈਣਾ ਤੁਸੀਂ, ਆਹ ਸੂਟ ਚੈੱਕ ਕਰ ਲਓ ਜੀ, ਵਿਆਹ ਵਾਲੀ ਕੁੜੀ ਦਾ ਸੂਟ ਹੈ। ਦੁਪੱਟਾ ਦੇਖੋ ਕਿੰਨਾ ਹੈਵੀ ਹੈ। ਸੂਟ ਤਾਂ ਸੋਹਣਾ ਹੈਗਾ ਹੀ ਹੈਗਾ, ਪਰ ਦੁਪੱਟਾ ਬਾ ਕਮਾਲ ਹੈ, ਬਾ ਕਮਾਲ ਭਾਜੀ।
ਰੈੱਡ ਸੂਟ, ਰੈੱਡ ਸੂਟ ਦੇ ਵਿੱਚ ਲੁੱਟ ਬਹੁਤ ਹੁੰਦੀ। ਤੁਸੀਂ ਹੁਣ ਦੇਖੋ ਸਾਡੇ ਕੋਲ ਰੈੱਡ ਸੂਟ ਦੇ ਵਿੱਚ ਡਿਜ਼ਾਈਨ ਕਿੰਨੇ ਆ। ਨੰਬਰ 1 ਡਿਜ਼ਾਈਨ ਆਹ ਆ ਸਾਡੇ ਕੋਲ, ਨੰਬਰ 2 ਡਿਜ਼ਾਈਨ ਤੁਸੀਂ ਆਹ ਦੇਖ ਲਓ। ਐਦਾਂ ਨਹੀਂ ਬਾਕੀ ਦੁਕਾਨਦਾਰਾਂ ਵਾਂਗੂ ਸਿਰਫ ਇੱਕ ਜਾਂ ਦੋ ਡਿਜ਼ਾਈਨ ਲੈ ਕੇ ਬੈਠੇ ਆ। ਇੱਥੇ ਸਾਨੂੰ 1000 ਰੁਪਏ ਦਾ ਰੈੱਡ ਸੂਟ ਵੀ ਮਿਲ ਜਾਣਾ ਸਾਡੇ ਕੋਲ।
ਇੱਥੇ ਤੁਹਾਨੂੰ 10,000 ਤੋਂ ਲੈ ਕੇ 25,000 ਤੱਕ ਦਾ ਸੂਟ ਵੀ ਮਿਲ ਜਾਣਾ ਰੈੱਡ ਦੇ ਵਿੱਚ। ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਹੋਊਗੀ ਤੁਹਾਨੂੰ ਮਿਲ ਜੂ। ਲਹਿੰਗਿਆਂ ਨਾਲੋਂ ਭਾਰੇ ਭਾਰੇ ਅਸੀਂ ਰੈੱਡ ਸੂਟ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸਾਡੇ ਕੋਲ ਬਹੁਤ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ ਚੀਜ਼ਾਂ ਦੇਖੋ, ਸੂਟਾਂ ਦੀ ਚਮਕ ਦੇਖੋ, ਸੂਟਾਂ ਦੀ ਸਫਾਈ ਦੇਖੋ, ਸੂਟਾਂ ਤੇ ਹੋਇਆ ਵਰਕ ਦੇਖੋ, ਨਾਲ ਤੁਸੀਂ ਦੁਪੱਟੇ ਦੇਖੋ। ਜੇ ਤੁਸੀਂ ਫਾਇਦਾ ਕਰਾਉਣਾ ਆ, ਜੇ ਥੋੜੇ ਪੈਸਿਆਂ 'ਚ ਵਧੀਆ ਤੁਸੀਂ ਆਪਣੀ ਜਿਹੜੀ ਦਾਜਵਰੀ ਬਣਾਉਣੀ ਆ, ਤੇ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਆਹ ਦੇਖੋ, ਲੋਕਾਂ ਕੋਲ ਇਦਾਂ ਦੇ ਸੂਟ ਹੁੰਦੇ ਹੀ ਨਹੀਂ ਹੈਗੇ। ਜੇ ਹੋਊਗੇ ਕੋਈ 40,000 ਕੋ 35,000 ਇਦਾਂ ਰੇਟ ਦੱਸਦਾ, ਪਰ ਇੱਥੇ ਜਦ ਤੁਸੀਂ ਆਉਣਾ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਛੇਤੀ ਪਹੁੰਚ ਜਾਓ। ਆਉਣਾ ਕਿੱਥੇ ਆ ਤੁਸੀਂ? Matu Shree Dastar, Bagha Purana, Moga road ਤੇ।
ਦੇਖੋ ਭਾਜੀ, ਸੂਟਾਂ ਦੇ ਨਾਲ ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਹੀ ਮਿਲ ਜਾਂਦਾ ਹੈ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕੇਟਾਂ ਉਹ ਵੀ ਇੱਥੋਂ ਮਿਲ ਜਾਂਦੀਆਂ। ਕੋਟ ਪੈਂਟ 2995 2 ਪੀਸ, 3760 3 ਪੀਸ। ਅਸੀਂ ਭਾਰੇ ਫਾਇਦੇ ਕਰਨੇ ਆ। 15 15 20 20 ਹਜ਼ਾਰ ਵਾਲੀ ਸ਼ੇਰਵਾਨੀ ਰੈਂਟ ਤੇ ਮਿਲਦੀ ਹੈ, 6000 6500 'ਚ ਸ਼ੇਰਵਾਨੀ ਰੈਡੀ ਕਰਕੇ ਲੈ ਜਾਓ। ਦੇਖੋ ਜੀ, ਚਾਹੇ ਵਿਆਹ ਮੁੰਡੇ ਦਾ, ਚਾਹੇ ਵਿਆਹ ਕੁੜੀ ਦਾ, ਚਾਹੇ ਤੁਸੀਂ ਬਰਾਤੀ ਹੋ, ਚਾਹੇ ਤੁਸੀਂ ਪ੍ਰਾਹੁਣੇ ਹੋ, ਜਿਹੜੇ ਵੀ ਹੋ ਰਿਸ਼ਤੇਦਾਰ, ਸਾਰੇ ਹੀ ਆ ਜਾਓ ਬਾਘੇ ਪੁਰਾਣੇ। ਵੱਡਾ ਪੈਕੇਜ ਦੇ ਦਾਂਗੇ, ਘੱਟ ਪੈਸਿਆਂ ਦੇ ਵਿੱਚ ਝੋਲੇ ਭਰ ਭਰ ਤੋਰ ਦਾਂਗੇ, ਭਰ ਭਰ ਤੋਰ ਦਾਂਗੇ।
ਸੋ ਛੇਤੀ ਆ ਜਾਓ, ਕੋਈ ਜਾਣਕਾਰੀ ਲੈਣੀ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਵੀਨ ਬੋਬੀ ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.